ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe ਚੈਨਲ 'ਚ। ਅੱਜ ਆਪਾਂ ਬਣਾਵਾਂਗੇ ਜੀ ਮਕਰੋਨੀ। ਮਕਰੋਨੀ ਲਓ ਜੀ, ਆਪਾਂ ਇੱਧਰ ਰੱਖ ਲਈ ਸੀ ਕੜਾਈ ਤੇ ਇਹਦੇ ਵਿੱਚ ਆਪਾਂ ਪਾਤੀ ਸੀ ਜੀ ਮਕਰੋਨੀ ਤੇ ਇਸ ਨੂੰ ਆਪਾਂ ਹੁਣ ਉਬਾਲਾਂਗੇ। ਉਬਾਲਣ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਜੀ ਤੜਕਾ। ਤੜਕੇ ਦੇ ਵਿੱਚ ਆਪਾਂ ਲਿਆ ਜੀ ਇਹ ਸਮਾਨ, ਆਪਾਂ ਲਿਆ ਜੀ ਪਿਆਜ਼, ਟਮਾਟਰ ਤੇ ਹਰੀ ਮਿਰਚ ਲਈ ਹੈ ਜੀ ਆਪਾਂ। ਤੇ ਹੁਣ ਆਪਾਂ ਜਦੋਂ ਤੜਕਾ ਲਗਾਵਾਂਗੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਓਨਾ ਚਿਰ ਆਪਾਂ ਆਪਣੀ ਜਿਹੜੀ ਮਕਰੋਨੀ ਆ ਉਹਨੂੰ ਉਬਾਲ ਲਈਏ ਤੇ ਫਿਰ ਆਪਾਂ ਲਾਉਂਦੇ ਹਾਂ ਜੀ ਤੜਕਾ। ਲਓ ਜੀ, ਜਦੋਂ ਆਪਾਂ ਮਕਰੋਨੀ ਨੂੰ ਉਬਾਲਣਾ ਨਾ, ਇਹਦੇ ਵਿੱਚ ਆਪਾਂ ਜਿਹੜਾ ਪਾਣੀ ਆ ਉਹ ਆਪਾਂ ਮਕਰੋਨੀ ਤੋਂ ਉੱਪਰ ਤੱਕ ਪਾਉਣਾ ਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਆਇਲ ਡਾਲ ਸਕਦੇ ਹਾਂ, ਤਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ ਸਿਰਕਾ। ਲਓ ਜੀ, ਜਿਹੜੀ ਆਪਣੀ ਮਕਰੋਨੀ ਉਬਾਲਣੀ ਰੱਖੀ ਸੀ ਉਹਨੂੰ ਹੋ ਗਏ ਆ ਜੀ 10-15 ਮਿੰਟ ਤੇ ਹੁਣ ਇਹ ਉਬਲ ਚੁੱਕੀ ਆ। ਤਾਂ ਹੁਣ ਆਪਾਂ ਇਹਦਾ ਜਿਹੜਾ ਪਾਣੀ ਆ ਉਹ ਬਾਹਰ ਕੱਢ ਲਵਾਂਗੇ। ਲਓ ਜੀ, ਜਿਹੜੀ ਮਕਰੋਨੀ ਸੀ ਉਹਨੂੰ ਆਪਾਂ ਕੱਢ ਲਿਆ ਸੀ ਬਾਹਰ ਤੇ ਇੱਧਰ ਆਪਾਂ ਰੱਖ ਲਈ ਜੀ ਕੜਾਈ। ਇਹਦੇ ਵਿੱਚ ਪਾ ਲਿਆ ਜੀ ਅੱਧੀ ਕੜਛੀ ਰਿਫਾਈਨਡ ਆਇਲ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਲਓ ਜੀ, ਜਿਹੜਾ ਆਪਾਂ ਮਸਾਲਾ ਸੀਗਾ ਉਹ ਆਪਾਂ 2-3 ਮਿੰਟ ਤਾਈਂ ਇੱਦਾਂ ਭੁੰਨਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਨਮਕ। ਅੱਧਾ ਚਮਚ ਪਾਇਆ ਜੀ ਆਪਾਂ ਨਮਕ ਦਾ ਤੇ ਹੁਣ ਆਪਾਂ ਪਾਵਾਂਗੇ ਜੀ ਅੱਧਾ ਚਮਚ ਪਾਤਾ ਜੀ ਗਰਮ ਮਸਾਲੇ ਦਾ। ਤੇ ਇੱਧਰ ਲਈ ਹੈ ਜੀ ਆਪਾਂ ਸੋਇਆ ਸੌਸ, ਉਹਨੂੰ ਪਾਉਣਾ ਵਾ। ਤੇ ਇੱਧਰ ਆਪਾਂ ਲਈ ਹੈ ਜੀ ਟਮਾਟੋ ਸੌਸ, ਇਹਨਾਂ ਨੂੰ ਆਪਾਂ ਹੁਣ ਇਹਨਾਂ ਵਿੱਚ ਪਾਵਾਂਗੇ। ਲਓ ਜੀ, ਆਪਾਂ ਇਹਦੇ ਵਿੱਚ ਟਮਾਟੋ ਦੀ ਸੌਸ ਪਾਤੀ ਤੇ ਆਪਾਂ ਸੋਇਆ ਸੌਸ ਵੀ ਪਾਤੀ ਤੇ ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਇੱਕ ਚਮਚ ਪਾਤਾ ਜੀ ਸਿਰਕੇ ਦਾ।
ਤੇ ਲਓ ਜੀ, ਇੱਧਰ ਆਪਾਂ ਜਿਹੜੀ ਮਕਰੋਨੀ ਸੀ ਉਹ ਆਪਾਂ ਇੱਕ ਛਾਣਨੇ ਦੇ ਵਿੱਚ ਕੱਢ ਲਈ ਸੀਗੀ। ਤਾਂ ਹੁਣ ਆਪਾਂ ਇਹਨੂੰ ਪਾ ਦੇਵਾਂਗੇ ਜੀ ਕੜਾਈ ਦੇ ਵਿੱਚ। ਲਓ ਜੀ, ਜਿਹੜੀ ਆਪਾਂ ਮਕਰੋਨੀ ਸੀ ਉਹ ਇਸ ਤਰ੍ਹਾਂ ਪਾ ਦਿੱਤੀ ਆ ਤੇ ਉਹ ਹੁਣ ਇਸ ਤਰ੍ਹਾਂ ਆਪਾਂ ਇਹਨੂੰ ਹਲਕਾ ਹਲਕਾ ਹਿਲਾਵਾਂਗੇ ਤੇ ਜਿਹੜੀ ਆਪਣਾ ਮਸਾਲਾ ਵਾ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਐਡ ਹੋ ਜਾਊਗਾ। ਤੇ ਜਿਹੜੀ ਮਕਰੋਨੀ ਆ ਉਹ ਆਪਣੀ ਬਣ ਕੇ ਹੋ ਗਈ ਆ ਜੀ ਰੈਡੀ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਪਲੇਟ ਦੇ ਵਿੱਚ ਕਰ ਦੇਵਾਂਗੇ ਜੀ ਸਰਵ। ਲਓ ਜੀ, ਜਿਹੜੀ ਮਕਰੋਨੀ ਸੀ ਆਪਾਂ ਉਹ ਪਲੇਟ ਵਿੱਚ ਕਰ ਲਈ ਹੈ ਜੀ ਸਰਵ ਤੇ ਉੱਤੇ ਪਾ ਲਈ ਜੀ ਸੌਸ। ਤੇ ਤੁਸੀਂ ਵੀ ਇਸ ਤਰ੍ਹਾਂ ਤੜਕਾ ਲਗਾ ਕੇ ਜ਼ਰੂਰ ਮਕਰੋਨੀ ਬਣਾਉਣਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਕਰ ਦੇਣਾ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦੇਣੀ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।